ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਆਪਾਂ ਫਿਰ ਬੱਸ ਵਿੱਚ ਬਹਿ ਗਏ ਸੀ ਤੇ ਅਗਲਾ ਸਫ਼ਰ ਆਪਣਾ ਸ਼ੁਰੂ ਹੋ ਗਿਆ ਸੀ। ਸਾਰਿਆਂ ਨੂੰ ਮੈਂ ਦੱਸਿਆ ਸੀ ਕਿ ਮੈਂ ਅੱਗੇ ਕਿੱਥੇ ਜਾ ਰਹੀ ਹਾਂ, ਅਗਲੇ ਬਲੌਗ ਵਿੱਚ ਦੱਸੂਗੀ, ਤਾਂ ਤੁਸੀਂ ਦੇਖੀ ਜਾਇਓ ਅੱਗੇ ਅੱਗੇ। ਸਫ਼ਰ ਸੀ ਆਪਣਾ ਥੋੜ੍ਹਾ ਲੰਬਾ ਤੇ ਆਪਾਂ ਫਾਈਨਲੀ ਮੈਂ ਪਹੁੰਚ ਗਈ ਸੀ। ਮੈਂ ਇੱਥੇ ਗਈ ਸੀ ਘੱਟੋ ਘੱਟ ਤਿੰਨ ਸਾਲ ਬਾਅਦ, ਇੱਥੇ ਵੀ ਕਰਮਾਂ ਨਾਲ ਹੀ ਆਇਆ ਜਾਂਦਾ। ਚਲੋ ਫਿਰ ਮੈਨੂੰ ਮੌਕਾ ਮਿਲਿਆ ਤੇ ਮੈਂ ਇੱਥੇ ਆਈ। ਵਿਆਹ ਤੋਂ ਬਾਅਦ ਮੈਂ ਜਾਂਦੀ ਹੁੰਦੀ ਸੀ ਤੇ ਵਿਆਹ ਤੋਂ ਪਹਿਲਾਂ ਵੀ ਜਾਂਦੀ ਹੁੰਦੀ ਸੀ। ਸਾਰਿਆਂ ਨੇ ਵੈਸੇ ਤਾਂ ਪਹਿਚਾਣ ਹੀ ਲਿਆ ਹੋਣਾ। ਹਾਂਜੀ, ਆਪਾਂ ਗਏ ਸੀਗੇ ਪੀਰ ਨਿਗਾਹਾ ਮੱਥਾ ਟੇਕਣ ਵਾਸਤੇ ਤੇ ਬਹੁਤ ਜ਼ਿਆਦਾ ਸੰਗਤ ਆਈ ਹੋਈ ਸੀਗੀ। ਬਹੁਤ ਜ਼ਿਆਦਾ ਰੂਹ ਨੂੰ ਸਕੂਨ ਮਿਲਿਆ ਜਾ ਕੇ। ਤੇ ਇੱਥੇ ਆਪਾਂ ਐਂਟਰੀ ਕੀਤੀ ਤੇ ਮੈਨੂੰ ਦੇਖਿਆ, ਮੈਂ ਕਿਹਾ ਕਿੰਨੀ ਰੌਣਕ ਲੱਗੀ ਹੋਈ ਆ ਪੀਰਾਂ ਦੇ ਦਰਬਾਰ ਤੇ। ਸਭ ਤੋਂ ਪਹਿਲਾਂ ਆਪਾਂ ਚਾਦਰ ਲਈ ਤੇ ਪ੍ਰਸ਼ਾਦ ਲਿਆ ਤੇ ਫਿਰ ਜੋਤ ਵਾਸਤੇ ਤੇਲ ਲਿਆ ਤੇ ਉਸ ਤੋਂ ਬਾਅਦ ਆਪਾਂ ਫਿਰ ਮੱਥਾ ਟੇਕਣ ਵਾਸਤੇ ਅੰਦਰ ਚਲ ਗਏ ਸੀਗੇ। ਤੇ ਇਸ ਦਿਨ ਵੀਰਵਾਰ ਸੀਗਾ ਤੇ ਰਾਤ ਨੂੰ ਵੀ ਕਾਫੀ ਚੌਂਕੀ ਹੈ ਨਾ ਲੱਗਦੀਆਂ ਹੁੰਦੀਆਂ ਆ, ਜਿੱਦਾਂ ਸਾਰਿਆਂ ਨੂੰ ਪਤਾ ਹੀ ਆ। ਤੇ ਇੱਥੇ ਆਪਾਂ ਨੂੰ ਬਹੁਤ ਆਪਣੀ YouTube family ਵੀ ਮਿਲੀ ਸੀਗੀ। ਤੇ ਸੌਰੀ ਜੇ ਕਿਸੇ ਨੂੰ ਨਹੀਂ ਬੁਲਾ ਹੋਇਆ, ਕਿਉਂਕਿ ਬਹੁਤ ਰਸ਼ ਵਿੱਚ ਕਈ ਵਾਰ ਪਤਾ ਨਹੀਂ ਲੱਗਦਾ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਐਂਟਰੀ ਜਿੱਥੇ ਮੱਥਾ ਟੇਕਣ ਲਈ ਹੁੰਦੀ ਆ। ਆਹ ਦੇਖੋ, ਮੇਰੇ ਕੋਲ ਚਾਦਰ ਸੀ ਤੇ ਇੱਥੇ ਆਪਾਂ ਫਿਰ ਐਂਟਰੀ ਕੀਤੀ ਮੱਥਾ ਟੇਕਣ ਵਾਸਤੇ। ਆਪਾਂ ਨੂੰ ਥੋੜ੍ਹਾ ਅੱਧਾ ਤੋਂ ਪੌਣਾ ਘੰਟਾ ਲੱਗ ਗਿਆ ਸੀ। ਲਓ ਜੀ, ਸਾਰੇ ਦਰਸ਼ਨ ਕਰੋ ਪੀਰ ਨਿਗਾਹ ਦੇ ਪੀਰਾਂ ਦੇ। ਪੀਰ ਜੀ ਸਾਰਿਆਂ ਨੂੰ ਖੁਸ਼ ਰੱਖਣ, ਸਾਰੀਆਂ ਦੀਆਂ ਇੱਛਾਵਾਂ ਪੂਰੀਆਂ ਕਰਨ। ਤੇ ਇੱਥੇ ਮੈਂ ਲੱਗੀ ਹੋਈ ਸੀਗੀ ਲਾਈਨ ਦੇ ਵਿੱਚ ਤੇ ਲਾਈਨ ਵਿੱਚ ਲੱਗਣ ਤੋਂ ਬਾਅਦ ਬਹੁਤ ਵਧੀਆ ਤਰੀਕੇ ਨਾਲ ਆਪਣਾ ਮੱਥਾ ਜਿਹੜਾ ਟੇਕ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਆਪਾਂ ਹੈ ਨਾ ਲੰਗਰ ਛਕਣ ਵਾਸਤੇ ਚਲ ਗਏ ਸੀਗੇ ਤੇ ਆਪਾਂ ਲੰਗਰ ਛਕਿਆ। ਉੱਥੇ ਕੜ੍ਹੀ ਚੌਲ ਸੀਗੇ ਤੇ ਨਾਲ ਚਾਹ ਸੀਗੀ, ਪਰ ਠੰਡ ਹੋਣ ਕਰਕੇ ਉੱਥੇ ਤਾਂ ਮੈਂ ਚਾਹ ਪੀਤੀ ਪੀਤੀ ਲੰਗਰ ਵਿੱਚ, ਪਰ ਮੈਂ ਕਿਹਾ ਫੇਰ ਮੈਨੂੰ ਚਾਹ ਪੀਣੀ ਆ ਮੈਂ, ਕਿਉਂਕਿ ਅੱਜ ਕੱਲ੍ਹ ਸਰਦੀਆਂ ਕਰਕੇ ਨਾ ਚਾਹ ਕਾਫੀ ਵਾਰ ਪੀ ਹੋ ਜਾਂਦੀ ਆ। ਬਾਕੀ ਕੋਈ ਗਲਤ ਬੋਲ ਹੋ ਗਿਆ ਹੋਇਆ ਤਾਂ ਮਾਫ ਕਰਨਾ। ਉਸ ਤੋਂ ਬਾਅਦ ਆਪਾਂ ਬਾਹਰ ਆ ਗਏ ਸੀਗੇ ਤੇ ਆ ਲਓ ਜੀ, ਕਰੋ ਸਾਰੇ ਜਣੇ ਦਰਸ਼ਨ ਇੱਥੇ। ਤੇ ਇਸ ਤੋਂ ਬਾਅਦ ਆ ਬਾਹਰ ਦੇਖ ਸਕਦੇ ਹੋ ਤੁਸੀਂ ਦੁਕਾਨਾਂ ਹਨ ਤੇ ਇੱਥੋਂ ਵੀ ਤੁਸੀਂ ਮਤਲਬ ਚਾਦਰ ਲੈ ਸਕਦੇ, ਪ੍ਰਸ਼ਾਦ ਲੈ ਸਕਦੇ ਆ। ਤੇ ਜਿਹੜੀ ਲਿਪਸਟਿਕ ਸੀ ਮੈਂ ਗੱਲ ਕਰ ਰਹੀ ਸੀਗੀ ਨਾ, ਤੀਹ ਤੀਹ ਰੁਪਏ ਦੀ ਸੇਲ ਲੱਗੀ ਹੋਈ ਸੀ, ਉਹ ਇੱਥੋਂ ਹੀ ਮੈਂ ਲਈ ਸੀ। ਬਹੁਤ ਵਧੀਆ ਸ਼ੇਡ ਹੈ, ਮੈਂ ਹਜੇ ਵੀ ਯੂਜ਼ ਕਰ ਰਹੀ ਹਾਂ। ਤੇ ਇੱਥੇ ਤੁਸੀਂ ਘਰ ਵਾਸਤੇ ਲਿਜਾਣ ਲਈ ਵੀ ਪ੍ਰਸ਼ਾਦ ਲੈ ਸਕਦੇ ਆ, ਬੇਸਣ ਦਾ ਪ੍ਰਸ਼ਾਦ, ਸਾਰੇ ਤਰ੍ਹਾਂ ਦਾ ਪ੍ਰਸ਼ਾਦ।
ਲਓ ਜੀ, ਫਿਰ ਚਾਹ ਤਾਂ ਮੈਨੂੰ ਮਿਲ ਗਈ ਸੀਗੀ ਤੇ ਹੁਣ ਮੈਂ ਪੀਣ ਲੱਗੀ ਸੀ ਗਰਮ ਗਰਮ ਚਾਹ। ਤੇ ਬੱਸ ਵਿੱਚ ਹਜੇ ਆਪਣੀ ਜਾਣ 'ਚ ਟਾਈਮ ਹੈ, ਬੱਸ ਵਿੱਚ ਆਈ ਸੀਗੀ ਤੇ ਬੱਸ ਵਿੱਚ ਸਾਡੀ ਜਾਣ ਵਿੱਚ ਟਾਈਮ ਹੈ, ਤੇ ਚਲੋ ਜਦ ਸੋਚਿਆ ਇੱਥੇ ਘੁੰਮ ਲੈਂਦੇ। ਬਹੁਤ ਵਧੀਆ ਲੱਗਾ ਆ ਕੇ, ਬਹੁਤ ਰੌਣਕ ਹੈ। ਰਾਤੀ ਚੌਂਕੀ ਵੀ ਲੱਗੀ ਇੱਥੇ ਨਾ, ਕਾਫੀ ਲੰਗਰ ਵੀ ਚੱਲਦੇ ਰਹਿੰਦੇ ਰਾਤ ਨੂੰ, ਵਧੀਆ ਲੱਗਾ। ਹੁਣ ਆਪਾਂ ਵਾਪਸ ਚੱਲੇ।
ਤੇ ਉੱਥੇ ਹੀ ਇੱਕ ਪਾਪੜ ਵਾਲਾ ਸੀ ਤੇ ਬਚਪਨ ਦੀ ਯਾਦ ਨੂੰ ਤਾਜ਼ਾ ਕਰਦੇ ਹੋਇਆਂ ਮੈਂ ਕਿਹਾ ਮੈਂ ਤਾਂ ਪਾਪੜ ਖਾਊਂਗੀ। ਫਿਰ ਮੈਂ ਇੱਥੇ ਖਾਧਾ ਪਾਪੜ ਤੇ ਬਹੁਤ ਜ਼ਿਆਦਾ ਟੇਸਟੀ ਸੀਗਾ। ਬਚਪਨ 'ਚ ਕਿਹਨੇ ਕਿਹਨੇ ਖਾਧੇ ਆ, ਜ਼ਰੂਰ ਦੱਸਿਓ। ਤੇ ਹਾਂਜੀ, ਇਸ ਤੋਂ ਬਾਅਦ ਆਪਾਂ ਇੱਧਰ ਗਏ ਸੀ, ਖਵਾਜਾ ਪੀਰ ਜੀ ਦੀ ਜਗ੍ਹਾ ਆ, ਸ਼ਾਇਦ ਉਹੀ ਆ, ਬਾਕੀ ਮੈਨੂੰ ਪਤਾ ਨਹੀਂ ਹੈਗਾ। ਤੇ ਲਓ ਜੀ, ਕਰੋ ਦਰਸ਼ਨ। ਤੇ ਇੱਥੇ ਮੈਂ ਸ਼ੂ ਆਪਣੇ ਉਤਾਰ ਰਹੀ ਸੀ।
ਅਭਿਨੰਦਨ ਕਰਦੀ ਹੈ ਆਪ ਸਭੀ ਕੋ ਜੀ ਆਇਆਂ।
ਜੀ, ਮੈਂ ਪਰਾਂਠਾ ਖਾਣ ਲੱਗੀ ਸੀ, ਭੁੱਖ ਲੱਗੀ ਸੀ, ਮੈਂ ਕਿਹਾ ਚਲੋ ਕੁਛ ਖਾ ਲੈਂਦੀ ਹਾਂ ਪਰਾਂਠਾ। ਆਪਾਂ ਗਏ ਸੀ ਪੀਰ ਨਿਗਾਹੇ ਕੱਲ੍ਹ ਤੇ ਤੇ ਹੁਣ ਤੁਸੀਂ ਬਲੌਗ ਨਾਲ ਬਣੇ ਰਹੋ। ਨੈਕਸਟ ਬਲੌਗ ਵਿੱਚ ਆਪਾਂ ਕਿਤੇ ਹੋਰ ਜਾ ਰਹੇ ਹਾਂ, ਉਹ ਅਗਲੇ ਬਲੌਗ ਵਿੱਚ ਤੁਹਾਨੂੰ ਪਤਾ ਲੱਗੂਗਾ, ਅਗਲੇ ਬਲੌਗ ਵਿੱਚ ਦਿਖਾਊਂਗੀ। ਮੈਂ ਗਈ ਸੀ ਸਾਢੇ ਤਿੰਨ ਸਾਲ ਬਾਅਦ, ਬਹੁਤ ਵਧੀਆ ਲੱਗਾ, ਜਾਣੀ ਕਿ ਬਹੁਤ ਮਜ਼ਾ ਆਇਆ। ਜੇਠਾ ਵੀਰਵਾਰ ਸੀ, ਬਹੁਤ ਸੰਗਤ ਸੀ, ਲਾਈਨ ਬਹੁਤ ਲੱਗੀ ਸੀ, ਮੱਥਾ ਟੇਕਣ ਨੂੰ ਵੀ ਬਹੁਤ ਟਾਈਮ ਲੱਗ ਗਿਆ। ਤੇ ਹੁਣ ਆਪਾਂ ਇਸ ਤੋਂ ਬਾਅਦ ਕਿਤੇ ਹੋਰ ਜਾ ਰਹੇ ਹਾਂ ਤੇ ਉਹਦਾ ਵੀ ਬਲੌਗ ਆਉਣਗੇ, ਉਹ ਵੀ ਤੁਹਾਨੂੰ ਮੈਂ ਦਿਖਾਊਂਗੀ, ਕਿਉਂਕਿ ਵਿਆਹ ਤੋਂ ਬਾਅਦ ਅਸੀਂ ਜਾਈਦਾ ਹੁੰਦਾ ਸੀਗਾ ਹਨਾ ਪੀਰ ਨਿਗਾਹੇ ਵੀ, ਤੇ ਬਹੁਤ ਟਾਈਮ ਹੋ ਗਿਆ ਸੀ। ਹੁਣ ਮੈਂ ਕਿਹਾ ਚਲੋ ਜਾ ਆਉਂਦੀ ਹਾਂ ਹਨਾ, ਮੱਥਾ ਟੇਕ ਆਉਂਦੀ ਹਾਂ। ਤੇ ਬਾਕੀ ਤੁਸੀਂ ਬਲੌਗ ਅਗਲੇ ਬਲੌਗ ਵਿੱਚ ਦੇਖਿਓ। ਇਸ ਬਲੌਗ ਦਾ ਮੈਂ ਇੱਥੇ ਹੁਣ ਐਂਡ ਕਰਦੀ ਹਾਂ। ਅਗਲੇ ਬਲੌਗ ਵਿੱਚ ਜ਼ਰੂਰ ਦੇਖਿਓ ਕਿ ਅੱਗੇ ਕਿੱਥੇ ਜਾ ਰਹੇ ਹਾਂ। ਤੇ ਬਾਏ ਬਾਏ।
ਤੇ ਹਾਂਜੀ, ਇਹ ਵੀਡੀਓ ਵਾਪਸੀ ਦੀ ਸੀ। ਜਦੋਂ ਆਪਾਂ ਵਾਪਸ ਆ ਰਹੇ ਸੀ ਤਾਂ ਤੁਸੀਂ ਦੇਖ ਸਕਦੇ ਆ ਕਿੰਨਾ ਜ਼ਿਆਦਾ ਹਨੇਰਾ ਹੋ ਗਿਆ ਸੀਗਾ। ਵੈਸੇ ਉੱਥੋਂ ਬੱਸਾਂ ਆਉਂਦੀਆਂ ਰਹਿੰਦੀਆਂ ਤੇ ਉੱਥੇ ਨੂੰ ਜਾਂਦੀਆਂ ਵੀ ਰਹਿੰਦੀਆਂ ਆ, ਮਤਲਬ ਆਉਣਾ ਜਾਣਾ ਬਹੁਤ ਸੌਖਾ ਆ। ਤੇ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਸੀਗਾ ਆਪਾਂ ਨੂੰ ਤੇ ਇੱਥੇ ਆਪਾਂ ਵਾਪਸੀ ਆ ਰਹੇ ਸੀ। ਪਰ ਇਸ ਤੋਂ ਬਾਅਦ ਵੀ ਮੈਂ ਕਿਤੇ ਜਾ ਰਹੀ ਹਾਂ, ਕਿੱਥੇ ਜਾ ਰਹੀ ਹਾਂ ਉਹ ਆਪਾਂ ਤੁਹਾਨੂੰ ਅਗਲੇ ਬਲੌਗ ਵਿੱਚ ਦੱਸਾਂਗੇ।